ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਭਾਰਤ ਦੇ ਦੋ ਹਜ਼ਾਰ ਛੱਬੀ ਦੇ ਅੰਦਰ ਅਠਾਰਾਂ ਟੁਕੜੇ ਹੋਣਗੇ, ਭਾਰਤ ਤਕਸੀਮ ਹੋਏਗਾ। ਜਿਹੜੇ ਇੰਤਹਾ ਪਸੰਦ ਲੋਕ ਨੇ, ਉਹਨਾਂ ਵਾਸਤੇ ਜ਼ਮੀਨ ਤੰਗ ਕਰ ਦਿੱਤੀ ਜਾਏਗੀ। Sikh ਫਾਰ ਜਸਟਿਸ ਦਾ ਰਹਿਨੁਮਾ Gurpatwant Singh ਪੰਨੂ, ਅਮਰੀਕਾ ਦੇ ਅੰਦਰ ਬਹੁਤ ਤਗੜੀ ਸਪੀਚ ਆਈ। ਡੋਨਲਡ ਟਰੰਪ ਦੀ ਬਹੁਤ ਜ਼ਿਆਦਾ ਸਪੋਰਟ ਸਿੱਖਾਂ ਸਰਦਾਰਾਂ ਨੂੰ, Khalistan ਬਣਨ ਜਾ ਰਿਹਾ। ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਔਰ ਬ੍ਰੇਕ ਤੋਂ ਪਹਿਲੇ ਜਿਹੜੀ ਮੋਦੀ ਸਰਕਾਰ ਹੈ ਔਰ ਗੈਰ ਮਜ਼ਾਹਿਬ ਦੇ ਲੋਕਾਂ ਦੇ ਨਾਲ ਜਿਹੜਾ ਨਾ ਉਹ ਸਲੂਕ ਕਰਦੀ ਫਿਰਦੀ ਹੈ, ਇਹਦੇ ਉੱਤੇ ਜਿਹੜਾ ਨਾ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ Khalistan ਤਹਿਰੀਕ ਦੇ ਰਹਿਨੁਮਾ Gurpatwant Singh ਪੰਨੂ ਸਾਹਿਬ। ਪੰਨੂ ਸਾਹਿਬ, ਬਹੁਤ ਸ਼ੁਕਰੀਆ। ਪਹਿਲੇ ਤਾਂ welcome ਕਰਨੇ ਆਪਣੇ ਪ੍ਰੋਗਰਾਮ ਦੇ ਵਿੱਚ ਕਿ ਤੁਸੀਂ ਸਾਨੂੰ ਟਾਈਮ ਦਿੱਤਾ ਹੈ। ਔਰ ਅ, ਪਹਿਲਾ ਸਵਾਲ ਮੈਂ ਕਰਨਾ ਚਾਹਾਂਗੀ ਕਿ ਭਾਰਤ ਦੇ ਵਿੱਚ ਜਿਹੜਾ ਸਲੂਕ ਗੈਰ ਮਜ਼ਾਹਿਬ ਦੇ ਲੋਕਾਂ ਦੇ ਨਾਲ ਹੋ ਰਿਹਾ ਹੈ, ਇਹ ਰਿਆਸਤੀ ਸਰਪ੍ਰਸਤੀ ਜਿਹੜੀ ਇਹਨਾਂ ਨੂੰ ਹਾਸਿਲ ਹੈ, ਇਹਦੇ ਵਾਕਿਆਤ ਵੱਧਦੇ ਜਾ ਰਹੇ ਹੈ, ਤੁਹਾਡਾ ਕੀ ਮੌਕਫ ਹੈ ਇਹਦੇ ਉੱਤੇ?
ਸਭ ਤੋਂ ਪਹਿਲਾਂ ਪਾਕਿਸਤਾਨ ਦੇ ਆਵਾਮ ਨੂੰ ਤੇ ਭੈਣ ਤੁਹਾਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੇਰੀ ਗੱਲ ਕੌੜੀ ਜ਼ਰੂਰ ਲੱਗੇਗੀ ਪਰ ਇਹ ਸੱਚੀ ਹੈ। ਉੱਨੀ ਸੌ ਚੁਰਾਸੀ ਤੇ ਜਦੋਂ ਭਾਰਤੀ ਫੌਜਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਨਾ, ਤੇ ਪੂਰਾ ਹਿੰਦੁਸਤਾਨ, ਚਾਹੇ ਉਹ ਮੁਸਲਮਾਨ ਭਾਈਚਾਰਾ ਸੀ ਚਾਹੇ ਕ੍ਰਿਸਚਨ ਸੀ, ਉਹ ਚੁੱਪ ਰਹੇ, ਕਿਉਂਕਿ ਹਿੰਦੁਸਤਾਨ ਨੇ ਉਹਨਾਂ ਨੂੰ ਕਿਹਾ ਕਿ Sikh ਜਿਹੜਾ ਹੈ ਉਹ ਅੱਤਵਾਦੀ ਹੈ ਤੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਅਕਾਲ ਤਖਤ ਸਾਹਿਬ ਢਾਇਆ ਗਿਆ। ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦਿੱਲੀ ਦੇ ਵਿੱਚ ਨੌਂ ਸੌ ਗੁਰਦੁਆਰਾ ਸਾਹਿਬ ਜਿਹੜੇ ਆ ਉਹ ਢਾਏ ਗਏ ਤੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਅਗਨ ਭੇਟ ਕੀਤੇ ਗਏ। ਕ੍ਰਿਸਚਨ ਭਾਈਚਾਰਾ, ਮੁਸਲਮਾਨ ਭਾਈਚਾਰਾ ਚੁੱਪ ਰਿਹਾ। ਉਹਨਾਂ ਨੇ ਕਿਹਾ ਇਹ ਸਿੱਖਾਂ ਤੇ ਹੋ ਰਿਹਾ, ਚੁੱਪ ਰਹੋ। ਪਰ ਅੱਜ ਪੱਚੀ ਦਸੰਬਰ ਵੀਹ ਸੌ ਪੱਚੀ ਨੂੰ ਜੋ ਕ੍ਰਿਸਚਨ ਭਾਈਚਾਰੇ ਦੇ ਨਾਲ ਹੋਇਆ ਇਸ ਹਿੰਦੁਸਤਾਨ ਨੇ, ਉਹ ਤੁਹਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਇੰਡੀਆ, ਹਿੰਦੁਸਤਾਨ, ਨਰਿੰਦਰ ਮੋਦੀ, ਹਿੰਦੂਤਵਾ ਇੱਕ ਹਿੰਦੂ ਨੇਸ਼ਨ ਜਿਹੜਾ ਰਾਸ਼ਟਰ ਹੈ ਉਹ ਬਣ ਚੁੱਕਾ ਹੈ ਤੇ ਜੇ ਉਸ ਨੂੰ ਤੁਸੀਂ ਅੱਜ ਨਾ ਰੋਕਿਆ ਤੇ ਉਹਦੇ ਚ ਪਾਕਿਸਤਾਨ ਦੀ ਹੋਂਦ ਨੂੰ ਖਤਰਾ ਹੈ, ਬੰਗਲਾਦੇਸ਼ ਦੀ ਹੋਂਦ ਨੂੰ ਖਤਰਾ ਹੈ।
ਬਿਲਕੁਲ, ਮੈਂ ਵੈਸੇ ਬੰਗਲਾਦੇਸ਼ ਵਾਲੇ ਪਾਸੇ ਹੀ ਆ ਰਹੀ ਸੀ ਕਿ ਮੋਦੀ ਸਰਕਾਰ ਨੇ ਭਾਰਤ ਦੇ ਵਿੱਚ ਜਿਹੜਾ ਕੁਝ ਕਰਨਾ ਸੀ ਉਹ ਤਾਂ ਕੀਤਾ ਹੀ ਕੀਤਾ, ਲੇਕਿਨ ਉਹ ਦੂਸਰੇ ਮੁਲਕਾਂ ਦੇ ਵਿੱਚ ਵੀ ਮੁਦਾਖਲਤ ਕਰਕੇ ਇੰਤਸ਼ਾਰ ਫੈਲਾਉਣ ਦੀ ਕੋਸ਼ਿਸ਼ ਤਾਂ ਕੀ, ਬਲਕਿ ਇੰਤਸ਼ਾਰ ਫੈਲਾਉਣ ਦੇ ਵਿੱਚ ਜਿਹੜਾ ਨਾ ਉਹ ਕਾਮਯਾਬ ਵੀ ਹੋ ਰਿਹਾ ਹੈ। ਖਾਸ ਕਰਕੇ ਬੰਗਲਾਦੇਸ਼ ਦੇ ਵਿੱਚ ਇੰਤਸ਼ਾਰ ਜਿਹੜਾ ਨਾ ਉਹ ਫੈਲਾਇਆ ਜਾ ਰਿਹਾ ਹੈ। ਇਹ ਭਾਰਤ ਦੀ ਜਿਹੜੀ ਇਸ਼ਤਿਆਲ ਅੰਗੇਜ਼ੀ ਹੈ, ਇਹਨੂੰ ਕਿੱਦਾਂ ਖਤਮ ਕਰ ਸਕਦੇ ਆ?
ਦੇਖੋ, ਇਹ ਬੜੀ ਮਾੜੀ ਘਟਨਾ ਹੈ ਕਿ ਕਿਸੇ ਵੀ ਜਗ੍ਹਾ ਦੇ ਉੱਤੇ ਕਿਸੇ ਵੀ ਇਨਸਾਨ ਨੂੰ, ਚਾਹੇ ਉਹਦਾ ਧਰਮ ਹਿੰਦੂ ਹੈ, ਚਾਹੇ ਉਹਦਾ ਧਰਮ Sikh ਹੈ, ਚਾਹੇ ਉਹਦਾ ਧਰਮ ਕ੍ਰਿਸਚਨ ਹੈ ਜਾਂ ਮੁਸਲਮ ਹੈ, ਜੇ ਉਸ ਨੂੰ ਧਰਮ ਦੇ ਆਧਾਰ ਤੇ ਮਾਰਿਆ ਜਾਂਦਾ ਹੈ ਤੇ ਇਹ ਹੈਗੀ ਮਾੜੀ ਘਟਨਾ। ਪਰ ਜਿਹੜਾ ਮਸਲਾ ਹੈ ਕਿ ਇੱਕ ਜਾਂ ਦੋ ਘਟਨਾਵਾਂ ਉੱਥੇ ਹੋਈਆਂ ਬੰਗਲਾਦੇਸ਼ ਦੇ ਵਿੱਚ ਤੇ ਪੂਰਾ ਹਿੰਦੁਸਤਾਨ ਦਾ ਤੇ ਪੂਰਾ ਦੁਨੀਆ ਦਾ ਵਿੱਚ ਬੈਠਾ ਜਿਹੜਾ ਹਿੰਦੂ ਵਰਗ ਹੈ, ਉਹ ਕਹਿੰਦਾ ਪਿਆ ਜੀ ਬੰਗਲਾਦੇਸ਼ ਦੇ ਵਿੱਚ ਹਿੰਦੂ ਵਰਗ ਦੀ ਜੈਨੋਸਾਈਡ ਹੋ ਰਹੀ ਹੈ। ਪਰ ਇਸੇ ਹਿੰਦੁਸਤਾਨ ਦੇ ਵਿੱਚ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਗਿਆ, ਅਕਾ ਸੌਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ, ਜਿਹੜੀ ਮਸਜਿਦ ਹੈ ਬਾਬਰੀ ਉੱਨੀ ਸੌ ਬਾਨਵੇਂ ਚ ਉਹ ਢਾਈ ਗਈ, ਕ੍ਰਿਸਚਨਾਂ ਦੇ ਜਿਹੜੇ ਚਰਚ ਹੈ ਉਹ ਢਾਏ ਗਏ, ਤੇ ਇਹੀ ਹਿੰਦੂ ਵਰਗ ਦੁਨੀਆ ਦੇ ਵਿੱਚ ਜਿਹੜਾ ਇਹ ਚੁੱਪ ਕਰਕੇ ਬੈਠਾ ਹੁੰਦਾ ਹੈ। ਬੰਗਲਾਦੇਸ਼ ਦੇ ਵਿੱਚ ਹਮੇਸ਼ਾ ਹਿੰਦੁਸਤਾਨ ਦੀ ਡੋਮੀਨੈਂਸ ਰਹੀ ਹੈ, ਹਿੰਦੂ ਵਰਗ ਦੀ ਡੋਮੀਨੈਂਸ ਰਹੀ ਹੈ। ਅੱਜ ਜਦੋਂ ਉਸਮਾਨ ਹਾਦੀ ਨੇ ਪਿਛਲੀ ਵੀਹ ਸੌ ਚੌਵੀ ਚ ਜੁਲਾਈ ਦੇ ਵਿੱਚ ਜਦੋਂ ਉਹਨਾਂ ਨੇ ਸਟੂਡੈਂਟ ਲੀਡਰਸ ਨੇ ਇੱਕ ਮੂਵਮੈਂਟ ਚਲਾਈ, ਜੈਨ ਜ਼ੀ ਮੂਵਮੈਂਟ, ਜਿਹਦੇ ਨਾਲ ਤਖਤਾ ਪਲਟਿਆ, ਤੇ ਅੱਜ ਹਿੰਦੁਸਤਾਨ ਨੂੰ ਸੇਕ ਲੱਗਦਾ ਪਿਆ ਹੈ, ਕਿਉਂਕਿ ਬੰਗਲਾਦੇਸ਼ ਮੈਜੋਰਟੀ ਮੁਸਲਿਮ ਦੇਸ਼ ਹੈ ਤੇ ਉੱਥੇ ਜੋ ਅੱਜ ਹਾਲਾਤ ਹਿੰਦੁਸਤਾਨ ਨੇ ਕਰ ਦਿੱਤੇ ਹੈ, ਉੱਥੋਂ ਬੰਗਲਾਦੇਸ਼ ਨੂੰ ਸਮਝਣਾ ਪੈਣਾ ਹੈ ਕਿ ਜੇ ਤੁਸੀਂ ਹਿੰਦੁਸਤਾਨ ਦੇ ਟੁਕੜੇ ਹੋਣੇ ਆ ਜਿਹੜੇ ਸਿੱਖਾਂ ਦੀ ਮਦਦ ਨਾ ਕੀਤੀ, ਕ੍ਰਿਸਚੀਅਨਸ ਦੀ ਮਦਦ ਨਾ ਕੀਤੀ ਜਾਂ ਹਿੰਦੁਸਤਾਨ ਦੇ ਮੁਸਲਿਮ ਵਰਗ ਦੀ ਮਦਦ ਨਾ ਕੀਤੀ, ਤੇ ਬੰਗਲਾਦੇਸ਼ ਦੀ ਹੋਂਦ ਨੂੰ ਖਤਰਾ ਰਹਿਣਾ ਹੈ।
ਅੱਛਾ ਪੰਨੂ ਸਾਹਿਬ, ਜਿਹੜੇ ਦੂਸਰੇ ਮੁਜ਼ਾਹਿਬ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਉੱਤੇ ਜ਼ੁਲਮ ਕਰਨਾ ਇੱਕ ਸਮਝ ਲਓ ਕਿ ਮੋਦੀ ਸਰਕਾਰ ਦੀ ਪਾਲਿਸੀ ਬਣ ਚੁੱਕੀ ਹੈ। ਇਹ ਭਾਰਤ ਦੀ ਰਿਆਸਤੀ ਪਾਲਿਸੀ ਹੈ, ਕਿਉਂਕਿ ਮਨਮੋਹਨ ਸਿੰਘ ਵੀ ਭਾਰਤ ਦੇ ਵਜ਼ੀਰ ਆਜ਼ਮ ਜਿਹੜੇ ਨੇ ਨਾ ਉਹ ਰਹੇ ਨੇ, ਉਹਨਾਂ ਨੇ ਸਿੱਖਾਂ ਨੂੰ ਉਹਨਾਂ ਦੇ ਹਕੂਕ ਜਿਹੜੇ ਨੇ ਉਹ ਕਿਉਂ ਨਹੀਂ ਦਵਾਏ?
ਇਹ ਇਕੱਲਾ ਦੇਖੋ ਮੋਦੀ ਦਾ ਮਸਲਾ ਨਹੀਂ ਹੈ, ਇਹ ਪੂਰੇ ਹਿੰਦੁਸਤਾਨ ਦਾ ਤੇ ਉਹਨਾਂ ਦੇ ਸੰਵਿਧਾਨ ਦਾ ਮਸਲਾ ਹੈ। ਤੁਸੀਂ ਅੱਜ ਜਿਹੜਾ ਉਹਦਾ ਚਿਹਰਾ ਜਿਹੜਾ ਖੂਨੀ ਹੈ ਉਹ ਮੋਦੀ ਹੈ। ਪਿਛਲੇ ਸਮੇਂ 'ਚ ਉਹੀ ਖੂਨੀ ਚਿਹਰਾ ਮਨਮੋਹਨ ਸੀ, ਜਿਸ ਦੇ ਉੱਤੇ ਦਸਤਾਰ ਵੀ ਸਜਾਈ ਹੋਈ ਸੀ ਉਸਨੇ। ਉਸ ਤੋਂ ਪਹਿਲਾਂ ਖੂਨੀ ਚਿਹਰਾ ਜਿਹੜਾ ਹੈ ਉਹ ਰਾਜੀਵ ਗਾਂਧੀ ਸੀ, ਉਸ ਤੋਂ ਪਹਿਲਾਂ ਇੰਦਰਾ ਗਾਂਧੀ ਸੀ। ਇਹ ਹਿੰਦੁਸਤਾਨ ਦਾ ਮਸਲਾ ਹੈ। ਜਿਹੜੀ ਸਿੰਘ ਨਹੀਂ ਉਹਨੂੰ ਤੁਸੀਂ ਲਗਾ ਸਕਦੇ ਨਾਲ, ਕਿਉਂਕਿ ਉਹ ਉਹ ਪ੍ਰਾਈਮ ਮਿਨਿਸਟਰ ਹੈ ਜਿਨੇ ਸਿੱਖਾਂ ਦੀ ਨਸਲਕੁਸ਼ੀ Punjab ਦੇ ਵਿੱਚ ਕਰਵਾਉਣ ਵਾਸਤੇ ਜਿਹੜਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਈਆ ਉੱਨੀ ਸੌ ਇਕਾਨਵੇਂ ਦੇ ਵਿੱਚ, ਜਦੋਂ ਇਹ ਫਾਈਨੈਂਸ ਮਿਨਿਸਟਰ ਸੀ, ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ, ਇਹਨੇ ਗਿਆਰਾਂ ਹਜ਼ਾਰ ਕਰੋੜ ਜਿਹੜਾ ਹੈ ਉਹ ਸਿੱਖਾਂ ਦੀ ਕਤਲੋ ਗਾਰਤ, ਨਸਲਕੁਸ਼ੀ ਕਰਾਉਣ ਵਾਸਤੇ Punjab ਦੇ ਵਿੱਚ ਭਾਰਤੀ ਫੌਜਾਂ ਨੂੰ ਤੇ ਸਿਕਿਉਰਿਟੀ ਫੋਰਸਿਸ ਨੂੰ ਇਨਾਮ ਵਜੋਂ ਐਜ਼ ਏ ਬਜਟ ਦਿੱਤਾ ਸੀ। ਉੱਨੀ ਸੌ ਚੁਰਾਨਵੇਂ ਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਾ ਕੇ, ਜਿੱਥੇ ਐਮਨੈਸਟੀ ਇੰਟਰਨੈਸ਼ਨਲ, ਦੁਨੀਆ ਦੀਆਂ ਸਾਰੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਕਹਿ ਰਹੀਆਂ ਸੀ ਵੀ ਸਿੱਖਾਂ ਦੀ ਜੈਨੋਸਾਈਡ ਹੋ ਰਹੀ ਹੈ, ਟਾਰਚਰ ਹੋ ਰਿਹਾ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀ ਹੈ, ਇਹਨੇ ਰਿਪੋਰਟ ਦਿੱਤੀ ਸੀ Sikh ਜਿਹੜਾ ਅੱਤਵਾਦੀ ਹੈ ਤੇ ਜਿਹੜੇ ਮਾਰੇ ਜਾਂਦੇ ਪਏ ਆ ਉਹ ਅੱਤਵਾਦੀ ਹੈ, ਕਿਸੇ ਆਮ Sikh ਨੂੰ ਕੁਝ ਨਹੀਂ ਕਿਹਾ ਜਾਂਦਾ। ਸੋ ਇਹਨੇ ਸਿਰਫ ਕਵਰ ਅਪ ਨਹੀਂ ਕੀਤਾ, he is responsible for the genocidal attacks on Punjab and making a Punjab the killing fields of the Sikhs.
ਧਰਮ ਨਹੀਂ ਇਹਨਾਂ ਦਾ ਹੁੰਦਾ, ਜਿਹੜਾ ਵੀ ਰਾਜਨੀਤੀ ਦੇ ਵਿੱਚ ਆਉਂਦਾ ਹੈ, ਉਹਦਾ ਕੋਈ ਧਰਮ ਆਪਣਾ ਨਹੀਂ ਹੁੰਦਾ।
ਅੱਛਾ, ਇਹ ਜਿਹੜਾ ਤੁਸੀਂ ਅ, ਸ਼ਮਾਲ ਮਸ਼ਰਕੀ ਭਾਰਤ ਦੇ ਵਿੱਚ ਟਰੰਪ ਲੈਂਡ ਦੀ ਜਿਹੜੀ ਤਜਵੀਜ਼ ਹੈ, ਉਹ ਪੇਸ਼ ਕੀਤੀ ਹੈ, ਇਹਦਾ ਮਕਸਦ ਕੀ ਹੈ ਬੇਸਿਕਲੀ? ਔਰ ਰਿਆਸਤ ਜਿਹੜੀ ਹੈ, ਉਹ ਕਿਸ ਤਰ੍ਹਾਂ ਮਸੀਹੀ ਬਰਾਦਰੀ ਨੂੰ ਮਹਿਫੂਜ਼ ਪਨਾਹਗਾਹ ਜਿਹੜਾ ਉਹ ਬਣਾ ਕੇ ਦੇ ਸਕਦੀ ਹੈ?
ਜਿਹੜਾ ਪ੍ਰੈਜ਼ੀਡੈਂਟ ਟਰੰਪ ਹੈ, ਔਰ ਜੇ ਤੁਸੀਂ ਉਹਨਾਂ ਦੀ ਮੈਗਾ ਜਿਹੜੀ ਮੂਵਮੈਂਟ ਹੈ ਉਹ ਦੇਖੋਗੇ, ਉਹ ਕਹਿੰਦੇ ਜੀ ਅਸੀਂ ਜਿਹੜੇ ਕ੍ਰਿਸਚੀਅਨਿਟੀ ਹੈ ਜਾਂ ਕ੍ਰਿਸਚੀਅਨਸ ਹੈ ਤੇ ਜਿਹੜੀ ਬਾਈਬਲ ਹੈ, ਉਹਦੇ ਪ੍ਰਿੰਸੀਪਲ ਤੇ ਚੱਲਦੇ ਆ ਤੇ ਕ੍ਰਿਸਚੀਅਨਸ ਤੇ ਜਿੱਥੇ ਜਿੱਥੇ ਹਮਲੇ ਹੋ ਰਹੇ, ਅਸੀਂ ਰੋਕਣੇ ਆ। ਜੇ ਤੁਸੀਂ ਉਹ ਸੈਵਨ ਸਿਸਟਰਸ ਦੇਖੋਗੇ, ਸਟੇਟਸ ਜਿਹੜੀਆਂ ਮੈਂ ਇਹਦੇ ਵਿੱਚ ਪਾਈਆਂ, ਜਿਹੜੀ ਨਾਗਾਲੈਂਡ ਤੋਂ ਸ਼ੁਰੂ ਹੁੰਦੀ ਹੈ, ਮਿਜ਼ੋਰਮ ਹੈ, ਅ, ਤ੍ਰਿਪੁਰਾ ਹੈ, ਮੇਘਾਲਿਆ ਹੈ, ਇਹ ਸਾਰੀਆਂ ਕ੍ਰਿਸਚੀਅਨ ਮੈਜੋਰਿਟੀ ਸਟੇਟਸ ਹੈ। ਇੱਕੋ ਇੱਕ ਇਹ ਹਿੱਸਾ ਹੈ ਤੇ ਥੋੜਾ ਜਿਹਾ ਹਿੱਸਾ ਅਸਾਮ ਦਾ, ਜਿਹਦੇ ਚ ਮੈਜੋਰਿਟੀ ਕ੍ਰਿਸਚੀਅਨਸ ਹੈ। ਮਨੀਪੁਰ ਦੇ ਵਿੱਚ ਸੱਤ ਸੌ ਤੋਂ ਵੱਧ ਜਿਹੜੇ ਚਰਚ ਹੈ, ਪਿਛਲੇ ਦੋ ਸਾਲਾਂ ਤਿੰਨ ਸਾਲਾਂ ਦੇ ਵਿੱਚ ਜਿਹੜੇ ਅੱਗ ਦੇ ਫੂਕ ਦਿੱਤੇ ਗਏ ਹੈ। ਉੱਥੇ ਜਿਹੜੇ ਪੈਸਟਰਸ ਹੈ, ਨਨਸ ਹੈ, ਉਹਨਾਂ ਦੇ ਰੇਪ ਹੋਏ ਹੈ। ਤੇ ਉਹਦੇ ਚ ਹਿੰਦੁਸਤਾਨ ਚ ਅੱਜ ਜੇ ਤੁਸੀਂ ਬਾਈਬਲ ਨੂੰ ਸ਼ੇਅਰ ਕਰੋ, ਉਹ ਕ੍ਰਾਈਮ ਹੈ। You can not share a Bible in Modi's India. ਔਰ ਉੱਥੇ ਲਗਾਤਾਰ ਕਿਹਾ ਜਾਂਦਾ, "Bible is not ours, ours is Ram." ਸੋ ਇਸ ਕਰਕੇ ਜਿਹੜੀ ਉਹ ਪੂਰੀ ਸਟੇਟ ਹੈ ਛੇ, ਜਿਹਦੇ ਚ ਕ੍ਰਿਸਚੀਅਨ ਮੈਜੋਰਿਟੀ ਹੈ ਮੋਸਟਲੀ ਹਿੱਸਿਆਂ ਦੇ ਵਿੱਚ, ਸਪੈਸ਼ਲੀ ਜਿਹੜੇ ਪੰਜ ਸਟੇਟਾਂ ਹੈ, ਉਹਨਾਂ ਨੂੰ ਕਿਹਾ ਗਿਆ ਵੀ ਇਹ ਕ੍ਰਿਸਚੀਅਨ ਲੈਂਡ ਬਣੇਗੀ। ਔਰ ਟਰੰਪ ਲੈਂਡ ਦਾ ਨਾਮ ਤਾਂ ਦਿੱਤਾ ਗਿਆ ਕਿਉਂਕਿ ਟਰੰਪ ਜਿਹੜਾ ਹੈ ਇਸ ਵਕਤ ਵਾਲੀ ਵਾਰਸ ਹੈ ਕ੍ਰਿਸਚੀਅਨਸ ਦਾ ਤੇ ਉਹ ਕਹਿ ਰਿਹਾ ਕਿ ਮੈਂ ਉਹਨਾਂ ਨੂੰ ਬਚਾਵਾਂਗਾ। ਸੋ ਉਹਨਾਂ ਤੱਕ ਅਸੀਂ ਇਹ ਸੁਨੇਹਾ ਲਗਾਇਆ ਹੈ। ਤਾਂ ਸਿੱਧੋ ਸਿੱਧੀ ਕਿ ਉਹ ਆਪਾਂ ਨੂੰ ਜਵਾਬ ਦੇਣ ਲੱਗ ਜਾਣਗੇ। ਪਰ ਇਹ ਤੁਹਾਡੀ ਇੱਕ, ਜਦੋਂ ਕੋਈ ਵੀ ਰੈਵੋਲੂਸ਼ਨ ਲੈ ਕੇ ਆਣਾ ਹੈ, ਕੋਈ ਵੀ ਮੂਵਮੈਂਟ ਚਲਾਣੀ ਹੈ, ਤੇ ਉਹਦੀ ਕੋਈ ਨਾ ਕੋਈ ਜਿਹੜੀ ਹੈ ਚੰਗਿਆੜੀ ਪਹਿਲਾਂ ਲੱਗਦੀ ਹੈ। ਕੁੱਲ ਲੱਗ ਚੁੱਕਾ ਹੈ ਮੇਰੇ ਕੋਲੋਂ ਮਿਜ਼ੋਰਮ, ਆਪਣੇ ਤ੍ਰਿਪੁਰਾ ਤੋਂ ਤੇ ਨਾਗਾਲੈਂਡ ਤੋਂ, ਮਿਜ਼ੋਰਮ ਤੋਂ, ਮੇਘਾਲਿਆ ਤੋਂ ਮੇਰੇ ਕੋਲ ਸੈਂਕੜੇ ਕਾਲਾਂ ਤੇ ਸੈਂਕੜੇ ਈਵਨ ਉਹਨਾਂ ਦੇ ਜਰਨਲਿਸਟ ਜਿਹੜੇ ਹੈ, ਉਹ ਮੈਨੂੰ ਸੰਪਰਕ ਕੀਤਾ ਉਹਨਾਂ ਨੇ ਕਿ ਇਹ ਬਹੁਤ ਜ਼ਿਆਦਾ ਡਿਊ ਸੀ, ਕਿਸੇ 'ਚ ਹਿੰਮਤ ਨਹੀਂ ਸੀ ਪੈ ਰਹੀ ਤੇ ਤੁਹਾਡਾ thank you very much. ਜਿਵੇਂ ਅਸੀਂ ਦੋ ਸੌ ਪੰਜਾਹ ਮਿਲੀਅਨ ਜਿਹੜਾ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਗੁਲਾਮ ਹੈ, ਉਹਨਾਂ ਲਈ ਉਰਦਿਸਤਾਨ ਅਸੀਂ ਬੋਲਿਆ ਤੇ ਉਹ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਿੱਖਾਂ ਸਰਦਾਰਾਂ ਤੇ ਜਿਹੜਾ ਜ਼ੁਲਮ ਹੋਇਆ, ਸਿੱਖਾਂ ਸਰਦਾਰਾਂ ਤੇ ਜਿਹੜੇ ਧੱਕੇ ਹੋਏ, ਸਿੱਖਾਂ ਸਰਦਾਰਾਂ ਨੇ ਜਿਹੜੀਆਂ ਚੀਜ਼ਾਂ ਬਰਦਾਸ਼ਤ ਕੀਤੀਆਂ ਤੇ ਜਿਹੜੇ ਲੋਕ ਉਸ ਟਾਈਮ ਤੇ ਚੁੱਪ ਸੀ, ਉਹ ਮੁਸਲਮਾਨ ਵੀ ਉਹਦੇ ਅੰਦਰ ਸੀ, ਕ੍ਰਿਸਚਨ ਵੀ ਸੀ, ਬਾਕੀ ਧਰਮਾਂ ਦੇ ਜਿਹੜੇ ਲੋਕ ਸੀ ਉਹ ਚੁੱਪ ਸੀ, ਕਿਉਂਕਿ ਇੱਕ ਨਜ਼ਰੀਆ ਭਾਰਤੀ ਮੀਡੀਆ ਵੱਲੋਂ, ਗੋਦੀ ਸਰਕਾਰ, ਮੋਦੀ ਮੀਡੀਆ ਜਾਂ ਉਸ ਟਾਈਮ ਦੀ ਜਿਹੜੀ ਹਕੂਮਤ ਸੀ, ਲੋਕਾਂ ਦੇ ਅੰਦਰ ਇਹ ਪਾਇਆ ਗਿਆ ਕਿ Sikh ਸਰਦਾਰ ਜਿਹੜੇ ਨੇ ਉਹ ਆਤੰਕਵਾਦੀ ਨੇ, Sikh ਸਰਦਾਰ ਜਿਹੜੇ ਨੇ ਉਹ ਦਹਿਸ਼ਤਗਰਦ ਨੇ। ਲੋਕ ਇਹ ਨਜ਼ਰੀਏ ਨੂੰ ਲੈ ਕੇ ਚੱਲਦੇ ਆਏ ਤੇ ਭਾਰਤੀ ਮੀਡੀਆ ਹਲੇ ਤੱਕ ਉਹ ਸੇਮ ਨਜ਼ਰੀਏ ਨੂੰ ਸਪੋਰਟ ਕਰਦਾ ਹੈ ਤੇ ਲੋਕਾਂ ਦੇ ਅੰਦਰ ਉਹ ਨਜ਼ਰੀਆ ਲਿਆ, ਉਹੀ ਨਜ਼ਰੀਆ ਚੱਲਦਾ ਆ ਰਿਹਾ ਹੈ। ਲੇਕਿਨ Sikh ਫਾਰ ਜਸਟਿਸ ਦਾ ਰਹਿਨੁਮਾ Gurpatwant Singh ਪੰਨੂ ਬਹੁਤ ਤਗੜਾ ਇਨਸਾਨ, ਬੜਾ ਹੀ ਮਾਈਂਡ ਉਹਦਾ ਸ਼ਾਰਪ ਮਾਈਂਡ ਬੰਦਾ, ਐਸੀ ਐਸੀ ਗੱਲ ਕਰ ਦਿੰਦਾ ਕਿ ਅਗਲੇ ਬੰਦੇ ਦੇ ਹੋਸ਼ ਗੁੰਮ ਹੋ ਜਾਂਦੇ ਨੇ। ਇਸ ਟਾਈਮ ਤੇ ਜੋ ਸਲੂਕ ਅਕਲੀਤਾਂ ਦਾ ਹੋ ਰਿਹਾ ਹੈ ਭਾਰਤ ਦੇ ਅੰਦਰ, ਮੁਸਲਮਾਨ ਵੀ ਉਹਦੇ ਅੰਦਰ ਨੇ, ਕ੍ਰਿਸਚਨ ਵੀ ਉਹਦੇ ਅੰਦਰ ਨੇ, ਉਸ ਤੋਂ ਬਾਅਦ Sikh ਸਰਦਾਰ ਵੀ ਨੇ। ਜਿਹੜਾ ਧੱਕਾ ਤੇ ਜਿਹੜਾ ਜ਼ੁਲਮ ਹੋ ਰਿਹਾ ਹੈ, ਬਹੁਤ ਇੰਤਹਾ ਪਸੰਦ ਲੋਕਾਂ ਨੇ ਅਖੀਰ ਕਰ ਦਿੱਤੀ ਹੈ। ਲੇਕਿਨ ਭਾਰਤ ਦੇ ਟੁਕੜੇ ਹੋਣਾ ਬਹੁਤ ਜ਼ਰੂਰੀ ਹੋ ਚੁੱਕਾ ਹੈ, Khalistan ਬਣਨਾ ਬਹੁਤ ਜ਼ਰੂਰੀ ਹੋ ਗਿਆ ਹੈ। ਇਸ ਟਾਈਮ ਤੇ ਇੱਕ ਹੋਰ ਮੁਲਕ ਹੈ ਜਿਹੜਾ ਸਪੋਰਟ ਕਰੇਗਾ Khalistan ਨੂੰ, ਖਾਲਸੇ ਰਾਜ ਨੂੰ, ਸਿੱਖਾਂ ਸਰਦਾਰਾਂ ਨੂੰ, ਪਾਕਿਸਤਾਨ ਨੂੰ, ਉਹ ਮੁਲਕ ਹੈ ਬੰਗਲਾਦੇਸ਼। ਕਦੀ ਕਿ ਮੰਨਿਆ ਜਾਂਦਾ ਸੀ ਹਸੀਨਾ ਵਾਜਦ ਦੀ ਜਿਹੜੀ ਹਕੂਮਤ ਹੈ, ਉਹ ਬਹੁਤ ਜ਼ਿਆਦਾ ਸਪੋਰਟ ਕਰਦੀ ਸੀ ਮੋਦੀ ਸਰਕਾਰ ਨੂੰ, ਮੋਦੀ ਸਪੋਰਟ ਕਰਦਾ ਸੀ ਹਸੀਨਾ ਵਾਜਦ ਨੂੰ। ਲੇਕਿਨ ਜਦੋਂ ਦੀ ਹਸੀਨਾ ਵਾਜਦ ਫਰਾਰ ਹੋਈ, ਜਦੋਂ ਦਾ ਇਹ ਸਾਰਾ ਨਿਜ਼ਾਮ ਖਤਮ ਹੋਇਆ, ਪੂਰਾ ਬੰਗਲਾਦੇਸ਼ ਸਪੋਰਟ ਕਰ ਰਿਹਾ ਪਾਕਿਸਤਾਨ ਨੂੰ, ਪੂਰਾ ਬੰਗਲਾਦੇਸ਼ ਸਪੋਰਟ ਕਰ ਰਿਹਾ ਸਿੱਖਾਂ ਸਰਦਾਰਾਂ ਨੂੰ ਤੇ Khalistan ਨੂੰ, Khalistan ਬਣਨ ਜਾ ਰਿਹਾ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।